ਇੱਕ ਵੱਡੀ ਖਬਰ ਸਾਹਮਣੇ ਆਈ ਹੈ ਫਗਵਾੜਾ ਦੇ ਰਾਵਲਪਿੰਡੀ ਤੋਂ ਜਿੱਥੇ ਕਿ ਬਿਨਾ ਮਨਜ਼ੂਰੀ ਤੋਂ ਹੋ ਰਹੀ ਟਰੈਕਟਰ ਰੇਸਿੰਗ ਦੌਰਾਨ ਇੱਕ ਟਰੈਕਟਰ ਬੇਕਾਬੂ ਹੋ ਗਿਆ ਜਿਸ ਦੀ ਵਾਇਰਲ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਬੇਕਾਬੂ ਟਰੈਕਟਰ ਨਜ਼ਦੀਕ ਖੜੇ ਟਰੈਕਟਰ ਰੇਸਿੰਗ ਦੇਖ ਰਹੇ ਇਕਾਠ ਉੱਪਰ ਬੇਕਾਬੂ ਟਰੈਕਟਰ ਜਾ ਚੜਿਆ ਅਤੇ ਅੱਧੇ ਦਰਜਨ ਦੇ ਕਰੀਬ ਲੋਕਾਂ ਨੂੰ ਜ਼ਖਮੀ ਕਰ ਦਿੱਤਾ ਉਧਰ ਇਸ ਸਬੰਧੀ ਮੌਕੇ ਤੇ ਪਹੁੰਚੇ ਫਗਵਾੜਾ ਦੇ ਡੀਐਸਪੀ ਜਸਪ੍ਰੀ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ ਇਹ ਟਰੈਕਟਰ ਰੇਸਿੰਗ ਬਿਨਾ ਕਿਸੇ ਪ੍ਰਸ਼ਾਸਨ ਦੀ ਮਨਜ਼ ਅਤੇ ਉਹਨਾਂ ਦੱਸਿਆ ਕਿ ਪੰਜਾਬ ਅੰਦਰ ਟਰੈਕਟਰ ਰੇਸ ਅਤੇ ਸਟੰਟ ਬਾਜੀ ਪੂਰੀ ਤਰ੍ਹਾਂ ਬੈਨ ਹੈ ਉਸ ਦੇ ਬਾਵਜੂਦ ਵੀ ਕਿਸੇ ਮਨਜ਼ੂਰੀ ਤੋਂ ਬਿਨਾਂ ਕਰਵਾਈ ਜਾ ਰਹੀ ਸੀ ਅੱਗੇ ਉਹਨਾਂ ਗੱਲਬਾਤ ਕਰਦੇ ਦੱਸਿਆ ਕਿ ਇਹ ਟਰੈਕਟਰ ਰੇਸ ਕਰਵਾਉਣ ਵਾਲੇ ਪ੍ਰਬੰਧਕ ਮੌਕੇ ਤੋਂ ਫਰਾਰ ਹੋ ਗਏ ਹਨ ਜਿਨ੍ਹਾਂ ਦੀ ਜਲਦ ਭਾਲ ਕਰਕੇ ਸਲਾਖਾ ਪਿੱਛੇ ਦਿੱਤਾ ਜਾਵੇਗਾ ਹਾਈ ਸਰ ਨੁਮੇਲੀ ਇਹ ਟਰੈਕਟਰਾਂ ਦੀਆਂ ਦੌੜਾਂ ਸਿਗੀਆਂ ਤੇ ਅੱਜ ਟਰੈਕਟਰਾਂ ਦੇ ਨਾਲ ਕੋਈ ਹਾਸਾ ਵੀ ਵਾਪਰ ਰਿਹਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੌਕੇ ਤੇ ਪਹੁੰਚਿਓ ਹਾਂਜੀ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ 3 ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ 4 ਇੱਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਸਰ ਕਮੇਟੀ ਵੱਲੋਂ ਕੋਈ ਪਰਮਿਸ਼ਨ ਲਈ ਗਈ ਸੀ ਪੰਲਾ ਜੀ ਨਹੀਂ ਬਿਲਕੁਲ ਨਹੀਂ ਜੀ ਇਹ ਟੋਟਲੀ ਇਲਿਗਲ ਹੈ ਜੀ ਇਹਦੇ ਬਾਰੇ ਕੋਈ ਪਰਮਿਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਜੀ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ ਤੇ ਬੰਦੇ ਕਿੰਨੇ ਹੁਣ ਤੁਸੀਂ ਅਰੈਸਟ ਕੀਤੇ ਆ ਜੀ ਅਸੀਂ ਫਿਲਹਾਲ 4 ਬੰਦੇ ਹਿਰਾਸਤ ਚ ਲਏ ਆ ਹੋਰ ਬੰਦੇ ਆ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ ਨੇ ਜ਼ਖਮੀ ਸਰ ਕਿੰਨੇ ਕੋਈ ਨੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ ਉਹਦੇ ਹਿਸਾਬ ਨਾਲ ਤੇ ਜੀ ਇਸ ਵ ਤਿੰਨ ਜਿਹੜੇ ਬੱਚੇ ਨੇ ਤੇ ਉਹ ਜ਼ਖਮੀ ਨੇ ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ ਡਰਾਈਵਰ ਹੈ ਜਿਸ ਨੇ ਐਕਸੀਡੈਂਟ ਹੋਇਆ ਉਹ ਆਪ ਵੀ ਖੁਦ ਵੀ ਜ਼ਖਮੀ ਹੈ ਤੇ ਇਸ ਤੋਂ ਇਲਾਵਾ ਤਿੰਨ ਚਾਰ ਹੋਰ ਬੰਦੇ ਦੀ ਜ਼ਖਮੀ ਹੋਣ ਦੀ ਸਾਨੂੰ ਜਿਹੜੀ ਹੈ ਇਨਫੋਰਮੇਸ਼ਨ ਪ੍ਰਾਪਤ ਸਰ ਗਾਹਾਂ ਵੀ ਕੋਈ ਇਦਾਂ ਦਾ ਮੰਨ ਲਓ ਕੋਈ ਹਾਸਾ ਨਾ ਵਾਪਰੇ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਦੇਖੋ ਜੀ ਇਹ ਅਸੀਂ ਵਾਰ-ਵਾਰ ਜਿਹੜਾ ਹੈਗਾ ਤੁਹਾਨੂੰ ਅਪੀਲ ਕਰਦੇ ਆਂ ਕਿ ਜਿਹੜੇ ਏਵਨੀ ਟਰੈਕਟਰ ਦੀ ਦੌੜਾਂ ਜਾਂ ਬਲਦਾਂ ਦੀਆਂ ਦੌੜਾਂ ਇਹ ਜਿਹੜੀਆਂ ਕਾਫੀ ਡੇਂਜਰਸ ਸਪੋਰਟਸ ਹੈਗੇ ਆ ਜੀ ਇਹਨਾਂ ਨੂੰ ਜਿਹੜਾ ਹੈਗਾ ਕਿ ਵਰਜਿਆ ਵਰਜਨ ਲਈ ਅਸੀਂ ਵਕਫ ਵਕਫ ਟਾਈਮ ਤੇ ਇਹਨਾਂ ਨਾਲ ਮੀਟਿੰਗਾਂ ਵੀ ਕਰਦੇ ਆਂ ਤੇ ਇਸ ਤੋਂ ਇਲਾਵਾ ਵੀ ਕੋਈ ਸੇ ਵੀ ਤਰ੍ਹਾਂ ਦਾ ਇਵੈਂਟ ਚਾਹੀਏ ਉਹ ਮੇਲਾ ਹੈ ਜਾਹੇ ਉੱਥੇ ਝੂਲੇ ਲੱਗਣੇ ਆ ਕੁਝ ਲੱਗਣਾ ਜੀ ਤੇ ਇਹਨਾਂ ਅਣਹੋਣੀਆਂ ਨੂੰ ਰੋਕਣ ਲਈ ਜਿਹੜਾ ਹੈਗਾ ਉਹਦੇ ਲਈ ਪ੍ਰੋਪਰ ਪ੍ਰੋਸੀਜਰ ਬਣਿਆ ਹੋਇਆ ਹੈ ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਕਿ ਜੇ ਅਜਿਹਾ ਕੋਈ ਵੀ ਫੰਕਸ਼ਨ ਉਹਨਾਂ ਨੇ ਕਰਾਣਾ ਹੈ ਅੱਵਲ ਤੇ ਪਰਮਿਸ਼ਨ ਲੈਣ ਤੇ ਜਿਹੜੀਆਂ ਚੀਜ਼ਾਂ ਸਰਕਾਰ ਨੇ ਇਲੀਗਲ ਕੋਸ਼ਿਸ਼ ਕੀਤੀਆਂ ਉਹ ਨਾ ਤੇ ਆਰਗੇਨਾਈਜ਼ਰ ਵੱਲੋਂ ਆਰਗੇਨਾਈਜ਼ ਕਰਾਈਆਂ ਜਾਣ ਤੇ ਲਾਹੀਂ ਲੋਕਾਂ ਵੱਲੋਂ ਇਸ ਨੂੰ ਸਪੋਰਟ ਕੀਤੀ ਜਾਵੇ ਤੇ ਹੁਣ ਤੁਹਾਡੇ ਕੋਲ ਕੋਈ ਕਮੇਟੀ ਮੈਂਬਰ ਆਇਆ ਜੀ ਨਹੀਂ ਇਸ ਵੇਲੇ ਸਾਰੇ ਕਮੇਟੀ ਮੈਂਬਰ ਜੋ ਮੈਨੂੰ ਪਤਾ ਲੱਗਾ ਹੈ ਕਿ ਉਹ ਇਸ ਵੇਲੇ ਇੱਥੋਂ ਫਰਾਰ ਨੇ ਜੀ ਤੇ ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਹੈਗਾ ਸਲਾਮ ਕਮਿਸ਼ਨਰ ਜੀ ਤੁਹਾਡਾ ਜੀ। ਥੈਂਕ ਯੂ ਜੀ। ਉਧਰ ਇਸ ਬੰਦੇ ਬੇਕਾਬੂ ਟਰੈਕਟਰ ਦੇ ਚਪੇਟ ਵਿੱਚ ਆਏ ਪੀੜਤਾ ਨੇ ਕੀ ਕਿਹਾ? ਸੁਣੋ ਤੁਸੀਂ ਵੀ ਉਹਨਾਂ ਦੀ ਜਵਾਨੀ। ਤੁਹਾਡਾ ਕੀ ਨਾਮ ਜੀ? ਰਤਨ ਸਿੰਘ। ਰਤਨ ਸਿੰਘ ਜੀ ਕਿੱਥੇ ਰਹਿੰਦੇ ਹੋ? ਰਹਿਣਾ ਜੱਟਾ। ਕੀ ਮਾਮਲਾ ਕੀ ਹੋਇਆ ਇਹਦਾ? ਕਿ ਤੁਸੀਂ ਤੁਹਾਡੇ ਸੱਟ ਲੱਗੀਆਂ ਸਾਰਾ? ਜੀ ਅਸੀਂ ਉੱਥੇ ਸਾਈਡ ਤੇ ਖੜੇ ਸੀ ਮੈਂ ਤੇ ਮੇਰਾ ਫਰੈਂਡ ਉੱਤੇ ਅੰਦਰ ਦਾ ਹੁੰਦਾ। ਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ ਨਾ ਤਾਂ ਉਹਨੂੰ ਬੈਲੈਂਸ ਹੋ ਗਿਆ ਮਤਲਬ ਜੰਪ ਹੋ ਗਿਆ ਸੀਗਾ ਨਾ ਤਾਂ ਟਾਇਰ ਮਿੱਟੀ 'ਚ ਪਤਾ ਨਹੀਂ ਕੀ ਹੋਇਆ। ਤਾਂ ਉਹਨਾਂ ਕੀ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਵੱਜਾ ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਮੁੰਡੇ ਤਾਂ ਜਿਆਦਾ ਹੀ ਲੱਗੀ ਸੱਟ ਉਹਦੇ ਮੇਰੇ ਟਾਇਰ ਟਾਇਰ ਛੱਡ ਗਿਆ ਸੀ ਪੈਰ ਤੇ ਕਿੰਨੇ ਕੁ ਲੋਕ ਝੱਕ ਨਹੀਂ ਹੋਈ ਐ ਵਿੱਚ ਪਤਾ ਕੁਛ ਹਾਂਜੀ ਇੱਕ ਹੀ ਨਿਕਾਇਆ ਮੁੰਡਾ ਸੀਗਾ ਤੇ ਗੁਜਰਾ ਸੀਗਾ ਤੇ ਕੰਨ ਚ ਫੋਨ ਇੱਕ ਲੱਗਿਆ ਸੀਗਾ ਫੇ ਤੋਂ ਤੋਂ ਉਹਨੂੰ ਕੋਲ ਲੈ ਕੇ ਆ ਜੀ ਮੈਂ ਜਿੱਥੇ ਬੱਸ ਤੇ ਆ ਗਿਆ ਸੀਗਾ ਮੇਰਾ ਫਰੈਂਡ ਸੀਗਾ ਨੇ ਫੋਨ ਕੀਤਾ ਸੀਗਾ ਹਾਂਜੀ ਉਹ ਆ ਗਏ ਸੀਗੇ ਅਸੀਂ ਕਿਹੜੀ ਪਿੰਡ ਤੋਂ ਹੋੜ ਹੋਈ ਐ ਬ੍ਰਦਰ ਇਹ ਤਾਂ ਮੇਰੀ ਤੋੜੀ ਰਈ ਨਾਲ ਬਰਦਰੂਦ ਜੀ ਨਾਲ ਕਿਹਦਾ ਕਿ ਨਾਮ ਹੈ ਅਮਿਤ ਉਹਦੀ ਵੀ ਲੱਗੀਆਂ ਸਟਾਂ ਹਾਂਜੀ ਇਹਦੇ ਜ਼ਿਆਦਾ ਲੱਗੀਆਂ ਜੀ ਹਾਂਜੀ ਬਰਦ ਕੀ ਨਾਮ ਤੁਹਾਡਾ ਜੀ ਮੰਨਾ ਗੁਰਪ੍ਰੀਤ ਆ ਜੀ ਗੁਰਪ੍ਰੀਤ ਜੀ ਕੀ ਕਿਹੜੀ ਜਗ੍ਹਾ ਰਹਿੰਦੇ ਆ ਪੱਲੇ ਮੇਰਾ ਪਿੰਡ ਮੁੰਨਾ ਆ ਜੀ ਕਿਹੜੀ ਮੁੰਨਾ ਪਿੰਡ ਆ ਜੀ ਮੁੰਨਾ ਪਿੰਡ ਕੀ ਮਾਮਲਾ ਆ ਬਾਈ ਜਿਹੜਾ ਸਹੂਇਕ ਮਾਮਲਾ ਸਭ ਅਸੀਂ ਜਿੱਦਾਂ ਟਰੈਕਟਰ ਤੇ ਬੈਠੇ ਸੀਗੇ ਮਗਰ ਅਸੀਂ ਉਧਰੋਂ ਟਰੈਕਟਰ ਕਾਫੀ ਦੌੜ ਕੇ ਜਿੱਦਾਂ ਦੁੜਾਉਂਦੇ ਸੀਗੇ ਉਹ ਸ਼ਾਇਦ ਓਵਰਕ ਉਹ ਵੱਲ ਕੰਟਰੋਲ ਹੋ ਗਿਆ ਤਾਂ ਕੋਈ ਸਾਮ ਨਹੀਂ ਹੋਇਆ ਉਸੇ ਜਿੱਥੇ ਅਸੀਂ ਟਰੈਕਟਰ 'ਤੇ ਬੈਠੇ ਉੱਥੇ ਅੱਗੇ ਵਿੱਚ ਬੱਚੇ ਮਰੀ ਤੁਸੀਂ ਟਰੈਕਟਰ 'ਤੇ ਬੈਠੇ ਸੀ ਮੈਂ ਟਰੈਕਟਰ 'ਤੇ ਬੈਠਾ ਕਿੰਨੇ ਟਰੈਕਟਰ ਘੁਮਾਤਾ ਬੜੀ ਜ਼ੋਰ ਨਾਲ ਲੱਗਾ ਹਾਂਜੀ ਮੈਂ ਤਰੋਂ ਡੇਕਿਆ ਸੀਗਾ ਜੀ ਅੱਛਾ ਜੀ ਕਿੰਨੇ ਲੋਕ ਸੀ ਟਰੈਕਟਰ 'ਤੇ ਤੁਸੀਂ ਬੈਠੇ ਔਰ ਤਸਕ ਜਾਣੇ ਹੁੰਨੇ ਹੈ ਅੱਛਾ ਜੀ ਸਾਲਿਆਂ ਦੇ ਲੱਗੀਆਂ ਹੀ ਸੱਟਾਂ ਜੀ ਸਾਰਿਆਂ ਸੱਟਾਂ ਲੱਗੀਆਂ ਹਾਂਜੀ ਕਿਹੜੀ ਜਗ੍ਹਾ ਇਹ ਟਰੈਕਟਰ ਮੇਲੇ ਚੱਲਦਾ ਹੈ ਢਮੇਲੀ ਚੱਲਦਾ ਸੀ ਢਮੇਲੀ ਚੱਲਦਾ ਸੀ ਹਾਂਜੀ ਤੁਸੀਂ ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਮੌਕੇ ਤੇ ਅ ਮੋਕੇ ਸਰ ਹੱਲੇ ਤਾਂ ਫਿਲਹਾਲ ਤਾਂ ਸਾਨੂੰ ਚਾਰ ਪੰਜ ਗਜਾਂ ਦਾ ਪਤਾ ਲੱਗਾ ਜੀ ਹੂੰ ਹੂੰ ਬਾਕੀ ਤਾਂ ਪਤਾ ਨਹੀਂ ਕਿ ਸਰ ਉੱਥੇ ਉੱਥੇ ਕਿੰਨੀ ਕਿ ਟ੍ਰੈਕਟਰਾਂ ਦੇ ਟੋੜਾ ਲੱਗੀਆਂ ਹੋਈਆਂ ਸੀ ਇੱਥੇ ਬ੍ਰਦਰ ਪਤਾ ਕੁਛ ਸਰ ਮੈਂ ਤੇ ਜਾਣ ਤੋਂ ਤਾਂ ਇੱਕ ਦੋ ਗੇ ਹੋਈਆਂ ਜੀ ਮੈਂ 6 ਕਿ ਤਿੰਨ ਗਿਆ ਸੀ ਹੂੰ ਜੀ ਕੀ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਇਹਨਾਂ ਕੋਲ ਪਤਾ ਕੁਛ ਹੈ ਇਸ ਮਾਮਲੇ ਦੇ ਸਾਰੇ ਦਾ ਨਹੀਂ ਪਤਾ ਜੀ ਬਾਕੀ ਜਿਹੜੇ ਤੁਹਾਡੇ ਸਟਾਨ ਲੱਗੀਆਂ ਉਹਨਾਂ ਦੇ ਠੀਕ ਹੈ ਉਹ ਨਹੀਂ ਸਰ ਇੱਕ ਤਾਂ ਕਾਫੀ ਸੀਰੀਅਸ ਜਿਹਾ ਮੁੰਡਾ ਇੱਕ ਦੀ ਸ਼ਾਇਦ ਦੋ ਇੱਕ ਹੋਰ ਛੋਟਾ ਮੁੰਡਾ ਸੀ ਉਹਦਾ ਪਤਾ ਨਹੀਂ ਲੱਗਾ ਕਿ ਕੀ ਜਾ ਰਿਹਾ ਸੀ ਅੱਛਾ ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲਤੇ ਲੱਗੀ ਹੈਗੀ ਹਾਂਜੀ ਕਿ ਤੁਹਾਨੂੰ ਕੌਣ ਲੈ ਕੇ ਇੱਥੇ ਮੈਂ ਆਸੀ ਸੀ ਕਿ ਜਦੋਂ ਭਾਜੀ ਹੁਣੀ ਮੇਰੇ ਨਾਲ ਹੀ ਬੈਠੇ ਸੀਗੇ ਉਹ ਲੈ ਕੇ ਆ ਜੀ ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਰਾ 99 ਅਨਬੈਲੈਂਸ ਹੋ ਗਿਆ ਜੀ ਕਿੰਨੇ ਸੀ ਦੌੜ ਉਹ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗ ਰਿਹਾ 110 120 ਦੇ ਲੱਗੇ ਛੱਡਦੇ ਮਤਲਬ ਕਿੰਨੇ ਹੋ ਟਰੈਕਟਰ ਕਿੰਨੇ ਸੀ ਵਿੱਚ ਦੋ ਜਾਣੇ ਸੀਗੇ ਜੀ ਦੋਨਾਂ ਦੇ ਦੋ ਟਰੈਕਟਰ ਸੀ ਇਹ ਤੋਂ ਦੋ ਤਾਂ ਅੱਗੇ ਨਿਕਲਣ ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ ਜਿੱਦਾਂ ਤੁਹਾਡੇ ਸੱਟ ਲੱਗੀ ਆ ਹਾਂਜੀ ਕੀ ਕਹਿਣਾ ਚਾਹਦੇ ਬ੍ਰਦਰ ਟਰੈਕਟਰ ਮੇਲੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ ਨਹੀਂ ਸਰ ਜੇ ਕਰਾਉਣੇ ਚਾਹ ਤਾਂ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ ਕਿਉਂਕਿ ਸੇਫਟੀ ਨਹੀਂ ਸੀ ਸੇਫਟੀ ਨਹੀਂ ਸੀ